ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਮੌਲਵੀ ਕਾਜੀ, ਜਿਹੜਾ ਗੁਰੂ ਘਰ ਦੀ ਅਜ਼ਮਤ ਨੂੰ ਜਾਣਦਾ ਸੀ, ਉਹਨੇ ਆਖਿਆ, "ਓਏ ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।" ਡਟਿਆ ਖੜ੍ਹਾ ਸੀ ਆਪਣਾ ਗੁਰੂ ਗੋਬਿੰਦ ਸਿੰਘ ਦਾ ਧਰਮ ਸਿੰਘ ਲੈ ਕੇ ਆਏ ਸੀ। ਜਦੋਂ ਔਰੰਗਜ਼ੇਬ ਨੇ ਉਹ ਜ਼ਫਰਨਾਮਾ ਪੜ੍ਹਿਆ, ਉਸ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੁਰੂ ਖਾਲਸਾ ਦੀ ਵਿੱਦਿਆ ਇੱਕ ਇਹੋ ਜਿਹਾ ਧਨ ਹੈ।
ਨਾ ਇਹ ਰਿਸ਼ਤਾ ਖੂਨ ਦਾ, ਨਾ ਜਾਤ ਦਾ, ਨਾ ਇਹ ਰਿਸ਼ਤਾ ਖੂਨ ਦਾ, ਨਾ ਜਾਤ ਦਾ, ਆਤਮਾ ਦਾ ਪਿਆਰ ਦਾ, ਜਜ਼ਬਾਤ ਦਾ।
ਜੀ, ਨਿਊਜ਼ 26 ਦੇਖਣ ਸਾਰਿਆਂ ਦਾ ਸਵਾਗਤ ਕਰਦਾ। ਨਿਊਜ਼ 26 ਤੋਂ ਬੂਟਾ, ਸਵਾਗਤ ਤੁਹਾਡੇ ਚੈਨਲ ਦੇ ਵਿੱਚ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵੱਲੋਂ ਬਹੁਤ ਚਿਰ ਤੋਂ ਲੰਗਰ ਲਾ ਰਿਹਾ, 10 ਸਾਲ ਤੋਂ ਇਹ ਚੱਲ ਰਿਹਾ ਹੈ ਸ਼ਹੀਦਾਂ ਦੀ ਯਾਦ ਵਿੱਚ। ਉਹਨਾਂ ਦੇ ਮਤਲਬ ਚਰਚ ਪੂਰਨ ਚੱਲਦੇ ਹੋਏ ਅਸੀਂ ਹਰ ਇੱਕ ਸਾਲ ਲੰਗਰ ਲਾਉਂਦੇ ਹਾਂ ਤੇ ਇਸ ਉਹਨਾਂ ਦੀ ਯਾਦ ਵਿੱਚ ਲੰਗਰ ਲਾ ਰਹੇ ਹਾਂ। ਬਲਦੇਵ ਵਾਰਡ ਤੋਂ 10 ਸਾਲ ਤੋਂ ਲੰਗਰ ਚੱਲ ਰਿਹਾ ਹੈ ਜੀ ਇਹ।
ਹਾਂਜੀ ਬਾਬਾ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਕੱਲ੍ਹ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਇਹ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜੇ ਮੇਰੇ ਵੀਰ ਨੇ, ਭੈਣ ਭਰਾ ਨੇ, ਇਹ ਹਰ ਸਾਲ ਲੰਗਰ ਲਾਉਂਦੇ ਨੇ। ਵੱਧ ਤੋਂ ਵੱਧ ਸੇਵਾ ਵਿੱਚ ਹਿੱਸਾ ਪਾਓ ਅਤੇ ਆਪਣਾ ਜੀਵਨ ਸਫਲ ਬਣਾਓ। ਸਾਹਿਬਜ਼ਾਦਿਆਂ ਨੂੰ ਇਹੀ ਸੱਚੀ ਸ਼ਰਧਾਂਜਲੀ ਹੋਵੇਗੀ।
ਨਸ਼ਿਆਂ ਤੋਂ ਦੂਰ ਰਹੋ।
ਇਹਨਾਂ ਦੇ ਪਿਆਰ ਨੂੰ, ਸਤਿਕਾਰ ਨੂੰ ਅਤੇ ਇਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਿਆ ਜਾਵੇ। ਮੈਂ ਨੌਜਵਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ, ਭਾਈ ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ, ਵੱਡਿਆਂ ਦਾ ਸਤਿਕਾਰ ਕਰੋ।
ਅਤੇ ਜ਼ਿੰਦਗੀ ਦੇ ਵਿੱਚ ਅੱਗੇ ਵਧੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਬਸ ਇਹੀ ਹੈ ਜੀ, ਸ਼ਹੀਦੀ ਦਿਹਾੜਾ ਦਾ ਲੰਗਰ ਲਾਈਦਾ ਉਰੇ। ਹਰ ਇੱਕ 10 ਕੁ ਸਾਲ ਹੋ ਗਏ ਆਪਾਂ ਨੂੰ ਲਾਉਂਦਿਆਂ ਨੂੰ, ਸਾਰੀ ਮਾਰਕੀਟ ਵੱਲੋਂ ਹੀ ਲਾਇਆ ਜਾਂਦਾ ਹੈ।
ਇਹ ਬਲਦੇਵ ਸਿੰਘ ਦੀ ਸਰਪ੍ਰਸਤੀ ਹੇਠ ਸਾਰਾ ਲੰਗਰ ਚੱਲਦਾ ਹੈ।
ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।